A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅਨੀਤਾ ਰਾਣਾ ਜੀ ਕੁਰਾਲੀ ਤੋਂ ਜੋ ਅੱਜ ਇਹ ਯਾਤਰਾ ਲੈ ਕੇ ਜਾ ਰਹੇ ਨੇ ਉਜੈਨ ਦੇ ਲਈ ਅਤੇ ਹੋਰ ਵੀ ਕਈ ਧਾਮਾਂ ਤੇ ਜਾਣਾ, ਇੱਕ ਹਫ਼ਤੇ ਦਾ ਤਕਰੀਬਨ ਤਕਰੀਬਨ ਇਹਨਾਂ ਦਾ ਇਹ ਟੂਰ ਹੈ। ਸੋ ਸ਼ਰਧਾਲੂ ਬੜੀ ਸ਼ਰਧਾ ਦੇ ਨਾਲ ਜਾ ਰਹੇ ਨੇ, ਯਾਤਰੀ ਬਿਲਕੁਲ ਤਿਆਰ ਨੇ, ਬੱਸ ਬਿਲਕੁਲ ਤਿਆਰ ਹੈ। ਆਓ ਕੁਝ ਗੱਲਾਂ ਬਾਤਾਂ ਵੀ ਕਰਦੇ ਹਾਂ ਤੇ ਤੁਹਾਨੂੰ ਇਹ ਪੂਰੀ ਜਾਣਕਾਰੀ ਦਿਖਾਉਂਦੇ ਹਾਂ। ਜੈ ਸ਼ਿਵ ਸ਼ੰਕਰ।
ਹਾਂਜੀ, ਜੈ ਸ਼ਿਵ ਸ਼ੰਕਰ ਬੋਲੇ।
ਹਾਂਜੀ, ਸੋ ਯਾਤਰਾ ਤੇ ਜਾ ਰਹੇ ਹੋ, ਕਿੱਥੇ ਕਿੱਥੇ ਜਾ ਰਹੇ ਹੋ?
ਉਜੈਨ ਵਗੈਰਾ, ਸੀਹੋਰ ਹੈ।
ਹਾਂਜੀ।
ਅ, ਸਾਲਾਸਰ।
ਜੀ।
ਹਾਂਜੀ, ਬਾਕੀ ਮਤਲਬ ਸਤੀ ਮੰਦਿਰ ਹੈ, ਐਸੇ ਕਰਕੇ ਹੈ, ਕੁਛ ਕਈ ਜਗ੍ਹਾ ਹੈ ਜੀ।
ਜੀ ਜੀ ਜੀ।
ਹਾਂਜੀ।
ਤੁਸੀਂ ਕਿੱਥੋਂ ਆਏ?
ਅਸੀਂ ਕੁਰਾਲੀ ਤੋਂ ਹੀ ਹੈ ਜੀ।
ਕੁਰਾਲੀ ਤੋਂ ਹੀ।
ਹਾਂਜੀ।
ਪਹਿਲੀ ਵਾਰ ਜਾ ਰਹੇ ਹੋ?
ਨਹੀਂ, ਪਹਿਲੇ ਵੀ ਗਏ ਥੇ।
ਪਹਿਲਾਂ ਵੀ ਜਾਏ?
ਹਾਂਜੀ ਹਾਂਜੀ, ਪਹਿਲੇ ਹੋਰ ਕਿਤੇ ਗਏ ਤੇ, ਜਿਸ ਤਰ੍ਹਾਂ ਮਤਲਬ ਅਯੋਧਿਆ ਜੀ ਹੈ।
ਹਾਂਜੀ।
ਹਾਂਜੀ, ਇਸ ਤਰ੍ਹਾਂ ਕਰਕੇ ਨਾ ਜੀ, ਅ, ਚਿੱਤਰਕੂਟ ਵਗੈਰਾ ਕਈ ਜਗ੍ਹਾ ਜਾ ਕੇ ਆਏ ਥੇ। ਪਹਿਲੇ ਸਾਲਾਸਰ ਵੀ ਗਏ ਥੇ और काशी जी भी गए थे, अयोध्या जी गए थे, राम मंदिर, सारे कहीं मतलब अच्छी तरह घूम के आए थे जी।
ਜੀ। ਜੀ।
हाँ जी हाँ।
ਯਾਤਰਾ ਸਫਲ ਰਹੇ ਤੁਹਾਡੀ?
हाँ जी हाँ जी, बहुत ज़्यादा, बहुत अच्छी तरह। हाँ जी।
ਹਾਂਜੀ, ਜੈ ਸ਼ਿਵ ਸ਼ੰਕਰ।
ਜੈ ਸ਼ਿਵ ਸ਼ੰਕਰ ਭੋਲੇਨਾਥ ਕੀ।
ਜੀ, ਸੋ ਯਾਤਰਾ ਜਾ ਰਹੀ ਹੈ ਉਜੈਨ ਤੇ ਹੋਰ ਕਈ ਧਾਮਾਂ ਤੇ ਜਾ ਰਹੇ ਹੋ, ਪਹਿਲਾਂ ਵੀ ਤੁਸੀਂ ਕਦੇ ਗਏ?
ਨਹੀਂ ਜੀ, ਪਹਿਲੀ ਵਾਰ ਚੱਲੇ ਜੀ।
ਪਹਿਲੀ ਵਾਰ ਚੱਲੇ?
ਹਾਂਜੀ।
ਤੁਸੀਂ ਕਿੱਥੋਂ ਆਏ?
ਅਸੀਂ ਚਨਾਲੋਂ ਤੋਂ ਜੀ।
ਚਨਾਲੋਂ ਤੋਂ।
ਹਾਂਜੀ।
ਠੀਕ। ਪਹਿਲਾਂ ਕਿਤੇ ਹੋਰ ਗਏ ਹੋਣੇ?
ਖਾਟੂ ਸ਼ਾਮ।
ਖਾਟੂ ਸ਼ਾਮ।
ਹਾਂਜੀ, ਜਿੱਥੇ ਜਾ ਕੇ।
ਓਕੇ, ਸੋ ਕਈ ਦਿਨ ਲੱਗ ਜਾਣੇ ਕਹਿੰਦੇ?
ਹਫਤਾ ਲੱਗ ਜਾਣਾ ਸਰ।
ਹਫਤਾ ਲੱਗ ਜਾਣਾ।
ਹਾਂਜੀ।
ਸੋ ਸ਼ੁਕਰੀਆ ਤੁਹਾਡਾ, ਇਹ ਯਾਤਰਾ ਸਫਲ ਰਹੇ।
ਹਾਂਜੀ, ਜ਼ਰੂਰ ਜੀ।
ਜੈ ਭੋਲੇਨਾਥ।
जय भोलेनाथ। ओम नमः शिवाय, ओम नमः शिवाय, ओम नमः शिवाय।
ਜੀ, ਅੱਜ ਤੁਸੀਂ ਇਹ ਯਾਤਰਾ ਜਾ ਰਹੀ ਹੈ, ਪਹਿਲੀ ਵਾਰ ਜਾ ਰਹੇ ਹੋ?
हाँ, इधर पहली बार जा रही हूँ।
ਜੀ।
ये कालेश्वर जो है, हाँ जी, वहाँ भस्म आरती है, मशहूर है वहाँ की, तो वो देखने के लिए जा रहे हैं।
ਜੀ।
तो वहाँ जा रहे हैं मैं।
ਓਕੇ, ਹੋਰ ਕਿਤੇ ਤਾਂ ਗਏ ਹੋਣੇ ਆ?
और मैं रामेश्वरम और इधर द्वारकापुरी, ये कई जगह जा चुकी हूँ। सिंगलापुर, रामेश्वरम, ये शिरडी साईं
ਜੀ।
काफ़ी जगह जा चुकी हूँ। हाँ जी, काफ़ी जगह जा चुकी हूँ।
ਸ਼ੁਕਰੀਆ। ਕੀ ਨਾਮ ਹੈ ਤੁਹਾਡਾ?
ਅਨੀਕੇਤ।
ਤੁਸੀਂ ਪਹਿਲੀ ਵਾਰ ਜਾ ਰਹੇ ਹੋ ਯਾਤਰਾ ਤੇ?
ਹਾਂਜੀ।
ਹੋਰ ਕਿਸੇ ਯਾਤਰਾ ਤੇ ਗਏ ਆ?
ਨਹੀਂ।
ਕਦੇ ਵੀ ਕਿਤੇ ਨਹੀਂ ਗਏ ਹੈਗੇ?
ਨਹੀਂ।
ਤੇ ਅੱਜ ਕਿਵੇਂ ਲੱਗ ਰਿਹਾ ਫਿਰ?
ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ। ਕਿੱਥੋਂ ਆਏ ਤੁਸੀਂ?
ਕੁਰਾਲੀ ਦੇ ਹੀ।
ਕੁਰਾਲੀ ਤੋਂ। ਜੈ ਭੋਲੇਨਾਥ।
ਜੈ ਭੋਲੇਨਾਥ।
ਉਜੈਨ ਜਾ ਰਹੇ ਹੋ?
हाँ जी, उज्जैन जा रहे हैं जी।
ਜੀ, ਪਹਿਲਾਂ ਗਏ ਆ ਉਜੈਨ?
हाँ जी, दूसरी बार यात्रा है हमारी। बहुत अच्छा है इसका रहना सहना अच्छा बहुत। उज्जैन फर्स्ट टाइम जा रहे, वैसे पहले गए थे अयोध्या जी, काशी जी।
ਅੱਛਾ ਜੀ।
हाँ जी।
ਪਹਿਲਾਂ ਜਦੋਂ ਗਏ ਸੀ, ਕਿਵੇਂ ਲੱਗਿਆ ਤੁਹਾਨੂੰ?
बहुत बढ़िया, बहुत बढ़िया।
हाँ जी।
हाँ जी, बहुत बढ़िया, रहना सहना बहुत बढ़िया, अच्छा, केयर भी बढ़िया है इसकी।
ਪਹਿਲਾਂ ਕਿਹਦੇ ਨਾਲ ਗਏ ਸੀ?
इसी के साथ गए थे।
ਇਹਨਾਂ ਦੇ ਨਾਲ ਹੀ ਗਏ।
हाँ जी, इसके बाद दूस, इसके साथ हमारी दूसरी यात्रा।
ਜੀ, ਵਧੀਆ ਰਿਹਾ?
हाँ जी, बहुत बढ़िया, हाँ जी।
ਤੁਸੀਂ ਵੀ ਪਹਿਲਾਂ ਗਏ ਸੀਗੇ?
ਹਾਂਜੀ ਹਾਂਜੀ।
ਹਾਂਜੀ। ਕਿਸ ਤਰ੍ਹਾਂ ਰਿਹਾ ਇਹਨਾਂ ਦਾ?
ਬਹੁਤ ਅੱਛਾ ਰਿਹਾ। ਬਹੁਤ ਅੱਛਾ ਐਕਸਪੀਰੀਅੰਸ ਹੈ, ਬੜਾ ਵਧੀਆ ਸੀਗਾ, ਰਹਿਣ ਦਾ ਇੰਤਜ਼ਾਮ ਸਭ ਕੁਝ ਅੱਛਾ ਸੀ।
ਅੱਛਾ ਜੀ।
ਹਾਂਜੀ।
ਤੇ ਹੁਣ ਕਈ ਦਿਨ ਲੱਗ ਜਾਣੇ ਆ?
ਹਾਂਜੀ, ਇੱਕ ਹਫਤਾ ਲੱਗ ਜਾਏਗਾ ਮੈਕਸਿਮਮ।
ਇੱਕ ਹਫ਼ਤਾ ਲੱਗ ਜਾਣਾ।
ਹਾਂਜੀ।
ਜੀ ਜੀ ਜੀ।
ਹਾਂਜੀ ਹਾਂਜੀ।
ਸੋ ਯਾਤਰਾ ਸਫਲ ਰਹੇ ਤੁਹਾਡੀ।
Thank you.
ਜੈ ਭੋਲੇਨਾਥ।
ਜੈ ਭੋਲੇਨਾਥ।
ਜੈ ਭੋਲੇਨਾਥ।
ਜੈ ਭੋਲੇਨਾਥ ਜੀ।
ਜੀ, ਉਜੈਨ ਦੇ ਵਿੱਚ ਜਾ ਰਹੇ ਹੋ, ਫਿਰ ਕਿਵੇਂ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ।
ਹਾਂਜੀ, ਇੰਜੋਏ ਕਰਨ ਚੱਲੇ ਆ ਜੀ। ਮੱਥਾ ਟੇਕਣ ਵੀ ਜਾਵਾਂਗੇ ਮੰਦਿਰਾਂ 'ਚ।
ਬਿਲਕੁਲ ਜੀ। ਹਾਂਜੀ ਹਾਂਜੀ।
ਹਾਂਜੀ, ਤੇ ਖਾਟੂ ਸ਼ਾਮ ਦੇ ਵੀ ਜਾਵਾਂਗੇ।
ਖਾਟੂ ਸ਼ਾਮ ਵੀ ਜਾਓਗੇ?
ਹਾਂਜੀ, ਬਾਬਾ ਜੀ ਦੇ ਵੀ ਜਾਣਾ ਹੈ।
ਕਈ ਥਾਵਾਂ ਤੇ ਜਾਓਗੇ?
ਕਈ ਥਾਵਾਂ ਤੇ ਜਾਣਾ ਹੈ ਜੀ, ਹਾਂਜੀ।
ਜੈ ਭੋਲੇਨਾਥ।
ਜੈ ਭੋਲੇਨਾਥ।
ਹਾਂਜੀ, ਉਜੈਨ ਜਾ ਰਹੇ ਹੋ, ਕਿੰਨੀ ਕੁ ਵਾਰ ਗਏ ਪਹਿਲਾਂ ਤੁਸੀਂ?
ਪਹਿਲੀ ਵਾਰ ਜਾ ਰਹੇ ਹਾਂ ਜੀ।
ਪਹਿਲੀ ਵਾਰ ਜਾ ਰਹੇ ਹੋ। ਪਹਿਲਾਂ ਕਿੱਥੇ ਕਿੱਥੇ ਗਏ ਸੀ?
ਦੇਵ ਹਾਂ, ਦੇਵੀਆਂ ਤੇ ਖਾਟੂ ਸ਼ਾਮ, ਸਰਲਾਸਰ, ਸੰ- ਸ- ਉਜੈਨ ਪਹਿਲੀ ਵਾਰ ਜਾ ਰਹੇ ਹਾਂ।
ਉਜੈਨ ਪਹਿਲੀ ਵਾਰ ਜਾ ਰਹੇ ਹੋ, ਤਾਂ ਕਿਵੇਂ ਲੱਗ ਰਿਹਾ?
ਬਹੁਤ ਜ਼ਿਆਦਾ ਵਧੀਆ।
ਜੀ।
ਜੈਕਾਰਾ ਸ਼ੇਰਾਂ ਵਾਲੀ ਦਾ। ਸਾਚੇ ਦਰਬਾਰ ਕੀ ਜੈ। ਹੇ ਮਾਈ ਮੇਰੀ ਜਗਦੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ।
ਅਨੀਤਾ ਰਾਣਾ ਜੀ, ਤੁਸੀਂ ਅੱਜ ਇਹ ਯਾਤਰਾ ਲੈ ਕੇ ਜਾ ਰਹੇ ਹੋ ਸ਼ਰਧਾਲੂਆਂ ਨੂੰ ਜੋ ਯਾਤਰਾ ਕਰਵਾਉਣ ਦੇ ਲਈ, ਕਿੱਥੇ ਕਿੱਥੇ ਜਾ ਰਹੇ ਹੋ?
ਇਹ ਜੀ ਸਭ ਤੋਂ ਪਹਿਲਾਂ ਉਜੈਨ, ਸਿਹੋਰ, ਓਂਕਾਰੇਸ਼ਵਰ, ਸਾਂਵਰੀਆ ਸੇਠ, ਚਿੱਤੌੜਗੜ੍ਹ, ਖਾਟੂ ਸ਼ਾਮ, ਪੁਸ਼ਕਰ, ਸਾਲਾਸਰ, ਰਾਣੀ ਦਾਦੀ ਸਤੀ ਮੰਦਿਰ।
ਜੀ। ਜੀ, ਕਈ ਥਾਵਾਂ ਤੇ ਜਾ ਰਹੇ ਹੋ, ਫਿਰ ਕਿੰਨੇ ਦਿਨ ਲੱਗ ਜਾਣਗੇ?
ਅੱਠ ਦਿਨ।
ਅੱਠ ਦਿਨ ਪੂਰੇ ਲੱਗ ਜਾਣਗੇ?
ਹਾਂ, ਅਸੀਂ ਤਿੰਨ ਦੀ ਵਾਪਸੀ ਹੈ, ਤਿੰਨ ਤੜਕੇ ਇੱਥੇ ਆ ਜਾਵਾਂਗੇ।
ਜੀ।
ਹਾਂਜੀ।
ਤੇ ਜਿਹੜਾ ਖਾਣ ਪੀਣ ਦਾ ਪ੍ਰਬੰਧ ਹੋਊਗਾ?
ਖਾਣ ਪੀਣ ਦਾ ਦੇਖੋ, ਪਾਣੀ, ਜਲਜੀਰਾ, ਜੂਸ ਵਗੈਰਾ ਮੈਂ ਦਿੰਦੀ ਹਾਂ, ਮੈਂ ਖਾਣਾ ਨਹੀਂ ਦਿੰਦੀ। ਕਮਰੇ ਔਰ ਬੱਸ ਦਾ ਆਉਣਾ ਜਾਣਾ ਮੇਰਾ।
ਕਮਰੇ ਵੀ ਦੇ ਦੇਣੇ?
ਹਾਂਜੀ ਹਾਂਜੀ, ਵਿਦ ਕਮਰੇ, ਏਸੀ ਕਮਰੇ, ਵਧੀਆ ਕਮਰੇ।
ਹਾਂਜੀ।
ਅਮ, ਯਾਨੀ ਕਿ ਹਾਈ ਫਾਈ ਕਮਰੇ ਹੁੰਦੇ ਨੇ।
ਜਿਹਨੇ ਜੋ ਜਿੱਥੇ ਖਾਣਾ ਖਾ ਲਓ।
ਹਾਂਜੀ ਹਾਂਜੀ ਹਾਂਜੀ, ਜਿੱਥੇ ਮਰਜ਼ੀ ਖਾ ਸਕਦੇ ਨੇ। ਤੇ ਬਾਕੀ ਬੋਲੋ ਭੋਲੇ ਸ਼ੰਕਰ ਮਹਾਰਾਜ ਕੀ ਜੈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਜੈਕਾਰਾ ਸ਼ੇਰਾਂ ਵਾਲੀ ਦਾ। ਸਾਚੇ ਦਰਬਾਰ ਕੀ ਜੈ। ਹੇ ਮਾਈ ਮੇਰੀ ਜਗਦੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ। ਜੈ ਟੀਵੀ ਜਾਣਾ ਹਰ ਹਰ ਮਹਾਦੇਵ।
ਬੰਮ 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 ਬੰਮ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਸ਼ੇਰਾਂ ਵਾਲੀ ਮਾਈ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ। ਕੀ ਜੈ। ਕੀ ਜੈ।